ਤਾਂ ਸ਼੍ਰੀ ਫਤਿਹਗੜ੍ਹ ਸਾਹਿਬ ਪੁਲਿਸ ਦੀ ਸੀਆਈਏ ਸਟਾਫ ਦੇ ਵੱਲੋਂ ਸਰਹੰਦ ਦੇ ਵਿੱਚ ਕੀਤੀ ਗਈ ਨਾਕਾਬੰਦੀ ਦੌਰਾਨ ਅਜਿਹੇ ਗੁਰਗਿਆਂ ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਿ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ, ਤੇ ਦੋਸ਼ੀਆਂ ਤੋਂ 5 ਪਿਸਟਲ 32 ਬੋਰ ਸਮੇਤ 5 ਜਿੰਦਾ ਰੌਂਦ ਬਰਾਮਦ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਤਾਂ ਐਸਐਸਪੀ ਫਤਿਹਗੜ੍ਹ ਸਾਹਿਬ ਡਾਕਟਰ ਰਵਜੋਤ ਗਰੇਵਾਲ ਨੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਦੱਸਿਆ ਹੈ ਕਿ ਸੀਆਈਏ ਟੀਮ ਨੇ ਸਾਹਿਲ ਅਤੇ ਗੁਰਕੀਰਤ ਸਿੰਘ ਵਾਸੀ ਅੰਮ੍ਰਿਤਸਰ ਨੂੰ ਸਰਹੰਦ ਚੋਂ ਕਾਬੂ ਕਰਕੇ ਉਹਨਾਂ ਦੇ ਕੋਲ ਕਈ ਹਥਿਆਰ ਬਰਾਮਦ ਕੀਤੇ ਨੇ।
ਜੀ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਜੋ ਨਿਰੰਤਰ ਮਾੜੇ ਅਨਸਰਾਂ ਤੇ ਇੱਕ ਕਾਰਵਾਈ ਕੀਤੀ ਜਾ ਰਹੀ ਹੈ, ਉਸ ਸਿਲਸਿਲੇ ਦੇ ਵਿੱਚ ਫਤਿਹਗੜ੍ਹ ਸਾਹਿਬ ਪੁਲਿਸ ਨੂੰ ਬੜੀ ਵੱਡੀ ਸਫਲਤਾ ਮਿਲੀ ਹੈ। ਐਸਪੀਡੀ, ਡੀਐਸਪੀਡੀ ਅਤੇ ਸੀਆਈਏ ਇੰਚਾਰਜ ਦੀ ਟੀਮ ਵੱਲੋਂ ਦੋ ਇਹੋ ਜਿਹੇ ਅਕਿਊਜ਼ਡ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਕੋਲੋਂ ਅਸੀਂ ਪੰਜ ਜਿਹੜੇ ਇਲਿਸਿਟ ਵੈਪਨ, ਦੇਸੀ ਪਿਸਤੌਲ 32 ਬੋਰ ਦੇ, ਉਹ ਰਿਕਵਰ ਕੀਤੇ ਗਏ ਨੇ। ਇਹ ਜਿਹੜੇ ਦੋਨੋਂ ਅਕਿਊਜ਼ਡ ਨੇ, ਇਹ ਅਸਲ ਦੇ ਵਿੱਚ ਤੇਜਵੀਰ ਸਿੰਘ ਸਾਬੀ, ਜੋ ਕਿ ਹਾਲ ਦੀ ਘੜੀ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਸੀਗਾ, ਉਸ ਦੇ ਲਈ ਕੰਮ ਕਰਦੇ ਸੀ। ਇਹਨਾਂ ਦੇ ਬੜੇ ਖਤਰਨਾਕ ਮਨਸੂਬੇ ਸੀਗੇ ਤੇ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਤੋਂ ਰਿਕਵਰੀ ਕਰਨ ਦੇ ਨਾਲ ਉਸ ਮਨਸੂਬਿਆਂ ਤੇ ਫਤਿਹਗੜ੍ਹ ਸਾਹਿਬ ਪੁਲਿਸ ਨੇ ਠੱਲ ਪਾਈ ਹੈ। ਇਹ ਦੋਨੋਂ ਜਿਹੜੇ ਨੇ, ਸਾਹਿਲ ਤੇ ਗੁਰਕੀਰਤ, ਇਹ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਤੇ ਜਿਹੜਾ ਤੇਜਵੀਰ ਸਿੰਘ ਸਾਬੀ ਹੈ, ਇਹ ਅਰਸ਼ ਡੱਲਾ ਦਾ ਐਸੋਸੀਏਟ ਹੈ। ਇਸ ਤੋਂ ਪਹਿਲਾਂ ਇਹਦੇ ਤੇ ਜਗਰਾਉਂ ਦੇ ਵਿੱਚ ਵੀ ਪਰਚਾ ਦਰਜ ਹੈ ਤੇ ਅੰਮ੍ਰਿਤਸਰ ਦੇ ਵਿੱਚ ਵੀ ਪਰਚਾ ਦਰਜ ਹੈ। ਦੋਨੋਂ ਪਰਚੇ ਸੀਰੀਅਸ ਹੀਨੀਅਸ ਕ੍ਰਾਈਮ ਦੇ ਨੇ ਤੇ ਉਸ ਤੋਂ ਬਾਅਦ ਇਸ ਕੇਸ ਦੇ ਵਿੱਚ ਜੋ ਸਾਨੂੰ ਹੁਣ ਤੱਕ ਇਹਦੇ ਬਾਰੇ ਜਾਣਕਾਰੀ ਮਿਲੀ ਹੈ ਕਿ ਇਹ ਜੇਲ੍ਹ ਤੋਂ ਡਾਇਰੈਕਸ਼ਨ ਦੇ ਰਿਹਾ ਸੀਗਾ ਕਿ ਕੋਈ ਫਿਰੌਤੀ ਦਾ ਜਾਂ ਕੋਈ ਇਹੋ ਜਿਹਾ ਵੱਡਾ ਕ੍ਰਾਈਮ ਕਰਨ ਦੀ ਇਹ ਕੋਸ਼ਿਸ਼ ਦੇ ਵਿੱਚ ਸੀਗੇ ਅੰਮ੍ਰਿਤਸਰ ਇਲਾਕੇ ਦੇ ਵਿੱਚ। ਸਾਡੀ ਟੀਮ ਵੱਲੋਂ ਤੇਜਵੀਰ ਸਾਬੀ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ ਪਟਿਆਲਾ ਜੇਲ੍ਹ ਤੋਂ ਤੇ ਇਸ ਕੇਸ ਦੇ ਵਿੱਚ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਅਤੇ ਰਿਕਵਰੀਜ਼ ਹੋਣਗੀਆਂ।
ਕੌਣ ਕੌਣ ਫੜੇ ਗਏ ਨੇ ਇਹਦੇ ਵਿੱਚ? ਕੀ ਕੀ ਰਿਕਵਰੀ ਹੋਈ ਹੈ ਤੁਹਾਡੇ ਕੋਲ?
ਜੀ, ਇਸ ਕੇਸ ਦੇ ਵਿੱਚ ਸਾਡੇ ਵੱਲੋਂ ਸਭ ਤੋਂ ਪਹਿਲਾਂ ਦੋ ਅਕਿਊਜ਼ਡ ਫੜੇ ਗਏ ਸੀ, ਗੁਰਕੀਰਤ ਅਤੇ ਸਾਹਿਲ। ਇਹ ਦੋਨੋਂ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਤੇ ਇਹਨਾਂ ਕੋਲੋਂ ਜਿਹੜੇ ਅਸੀਂ ਵੈਪਨਸ ਦੀ ਰਿਕਵਰੀ ਕੀਤੀ ਹੈ, 32 ਬੋਰ ਦੇ ਜਿਹੜੇ ਪਿਸਤੌਲ ਨੇ। ਇਹਨਾਂ ਦੀ ਪੁੱਛਗਿੱਛ ਦੇ ਵਿੱਚ ਇਹ ਪਤਾ ਚੱਲਿਆ ਕਿ ਇਹ ਤੇਜਵੀਰ ਸਾਬੀ, ਜੋ ਕਿ ਅਰਸ਼ ਡੱਲਾ ਦਾ ਐਸੋਸੀਏਟ ਹੈ, ਉਹਦੇ ਲਈ ਕੰਮ ਕਰਦੇ ਸੀ ਤੇ ਇਹਨਾਂ ਦਾ ਜਿਹੜਾ ਪੂਰਾ ਗੈਂਗ ਹੈ, ਜਿਹੜਾ ਤਿੰਨ ਜਾਣੇ ਨੇ, ਇਹਦੇ ਵਿੱਚ ਅਰੈਸਟ ਹੋਏ ਨੇ। ਤੇ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ, ਇਹਨਾਂ ਦੇ ਖਤਰਨਾਕ ਮਨਸੂਬੇ ਸੀ। ਇਹਨਾਂ ਨੂੰ ਅਰੈਸਟ ਕਰਕੇ ਉਨ ਮਨਸੂਬਿਆਂ ਨੂੰ ਫੇਲ ਕੀਤਾ ਗਿਆ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ। ਇਸ ਕੇਸ ਦੇ ਵਿੱਚ ਸਾਡੇ ਵੱਲੋਂ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਹਾਂ ਅਸੀਂ ਜੇਲ੍ਹ ਤੋਂ। ਜੇਲ੍ਹ ਅਥਾਰਟੀਜ਼ ਨਾਲ ਸਾਡਾ ਤਾਲਮੇਲ ਜਾਰੀ ਹੈ।
ਉਹਨਾਂ ਨੇ
ਤੇਜਵੀਰ ਸਿੰਘ ਸਾਬੀ ਤੇ ਪਟਿਆਲਾ ਜੇਲ੍ਹ।
ਇਹ ਜਿਹੜੇ ਬਾਕੀ ਦੋਸ਼ੀ ਗ੍ਰਿਫਤਾਰ ਕਿੱਥੇ ਕੀਤੇ ਨੇ?
ਉਹ ਫਤਿਹ ਸਰਹੰਦ।
ਡਿਊਰਿੰਗ ਮਤਲਬ?
ਸੌਰੀ?
ਡਿਊਰਿੰਗ?
ਡਿਊਰਿੰਗ ਨਾਕਾਬੰਦੀ। ਇਹਦੇ ਵਿੱਚੋਂ ਇੱਕ ਬੰਦਾ ਜਿਹੜਾ ਹੈਗਾ ਗੁਰਕੀਰਤ, ਉਹ ਇਸ ਤੋਂ ਪਹਿਲਾਂ ਇੱਕ ਸਾਲ ਮਲੇਸ਼ੀਆ ਵੀ ਲਾ ਕੇ ਆਇਆ। ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ, ਇਸ ਕੇਸ ਦੇ ਜਿਹੜੇ ਸਾਰੇ ਪਹਿਲੂ ਨੇ, ਉਹ ਤਫਤੀਸ਼ ਦਾ ਹਿੱਸਾ ਨੇ ਤੇ ਅਸੀਂ ਜਲਦ ਹੀ ਜੋ ਇਹਦੇ 'ਚ ਸਾਡੇ ਕੋਲ ਹੋਰ ਡਿਸਕਲੋਜ਼ਰ ਤੇ ਰਿਕਵਰੀਆਂ ਹੁੰਦੀਆਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ।
ਪਹਿਲਾਂ ਵੀ ਮਾਮਲੇ ਦਰਜ ਨੇ ਇਹਨਾਂ ਤੇ ਜੀ?
ਜੀ, ਮੈਂ ਦੱਸਿਆ ਕਿ ਜਿਹੜਾ ਤੇਜਵੀਰ ਸਾਬੀ ਹੈ, ਇਹਦੇ ਤੇ FIR number 208 Amritsar cantonment police station ਤੇ FIR number 5 Sadar Jagraon Ludhiana rural ਤੱਕ।
ਯੂਏਪੀ ਦੀ ਧਾਰਾ ਵੀ ਲੱਗੀ ਹੋਈ ਹੈ ਇਹਦੇ 'ਤੇ?
ਕਾਹਦੇ ਕਿਸ ਧਾਰਾਵਾਂ ਦੇ
ਜੀ, ਮੈਂ ਜਿੱਦਾਂ ਦੱਸਿਆ, ਸੀਰੀਅਸ ਧਾਰਾਵਾਂ ਦੇ ਵਿੱਚ UAPA ਦੀ ਧਾਰਾ ਇਹਦੇ ਚ ਲੱਗੀ ਹੋਈ ਹੈ ਜਗਰਾਉਂ ਵਾਲੇ ਕੇਸ ਦੇ ਵਿੱਚ। ਮੈਂ ਬਾਰ-ਬਾਰ ਦੱਸ ਰਹੀ ਹਾਂ ਜੀ, ਅਰਸ਼ ਡੱਲੇ ਦਾ ਐਸੋਸੀਏਟ ਹੈ। ਇਹ ਬੜਾ ਇੱਕ ਸੀਰੀਅਸ ਜਿਹੜਾ ਇਹਨਾਂ ਦਾ ਕ੍ਰਿਮੀਨਲ ਸਿੰਡੀਕੇਟ ਸੀਗਾ, ਜਿਹਦੇ 'ਚ ਕੋਈ ਵੱਡਾ ਕ੍ਰਾਈਮ ਕਰਨਾ ਚਾਹੁੰਦੇ ਸੀ, ਉਸ ਚੀਜ਼ ਨੂੰ ਅਰੈਸਟ ਕਰਕੇ ਵਿਫਲ ਕੀਤਾ ਗਿਆ।
ਜੇਲ੍ਹ ਦੇ ਵਿੱਚ ਕੀ ਮੋਬਾਈਲ ਨਾਲ ਸੰਪਰਕ ਕਰਦੇ ਸੀ ਦੋਸ਼ੀਆਂ ਨਾਲ ਜਾਂ ਕਿੱਦਾਂ ਸੰਪਰਕ ਕਰਦੇ ਸੀ?
ਇਹ ਜੀ ਮੈਟਰ ਆਫ ਇਨਵੈਸਟੀਗੇਸ਼ਨ ਹੈ। ਜਿੱਦਾਂ ਮੈਂ ਤੁਹਾਨੂੰ ਦੱਸਿਆ, ਸਾਡੀ ਜੇਲ੍ਹ ਅਧਿਕਾਰੀਆਂ ਨਾਲ ਤਾਲਮੇਲ ਜਾਰੀ ਹੈ। ਜਿੱਦਾਂ ਵੀ ਕੰਟੈਕਟ ਹੁੰਦਾ ਸੀ, ਉਹ ਸਾਡੀ ਤਫਤੀਸ਼ ਦੇ ਵਿੱਚ ਅਸੀਂ ਜ਼ਰੂਰ ਰਿਫਲੈਕਟ ਕਰਾਵਾਂਗੇ।
ਇਹਨਾਂ ਦਾ ਲਿੰਕ ਉਹਨਾਂ ਨਾਲ ਤਾਂ ਨਹੀਂ ਜਿਹੜਾ ਇੱਕ ਫਤਿਹਗੜ੍ਹ ਸਾਹਿਬ ਦੇ ਬਿਜ਼ਨਸਮੈਨ ਨੂੰ ਧਮਕੀ ਆਈ ਸੀ, ਪੈਸੇ ਦੀ ਮੰਗ ਕੀਤੀ ਗਈ ਸੀ ਟੋਆਣਾ ਪਿੰਡਾਂ ਨੂੰ?
ਇਹਨਾਂ ਦਾ ਹਜੇ ਫਤਿਹਗੜ੍ਹ ਸਾਹਿਬ ਦੇ ਕਿਸੇ ਕੇਸ ਦੇ ਵਿੱਚ ਨਾਮ ਨਹੀਂ ਆਇਆ। ਦੌਰਾਨ ਨਾਕਾਬੰਦੀ, ਰੂਟੀਨ ਚੈਕਿੰਗ ਦੇ ਵਿੱਚ ਨਾਕਾ ਲਾ ਕੇ ਇਹਨਾਂ ਤੋਂ ਅਸੀਂ ਇਹ ਵੈਪਨ ਰਿਕਵਰ ਕੀਤੇ ਨੇ। ਇਸ ਇਲਾਕੇ ਦੇ ਵਿੱਚ ਜੇ ਕੋਈ ਇਹਨਾਂ ਦਾ ਕਿਸੇ ਵੀ ਕ੍ਰਾਈਮ ਦੇ ਵਿੱਚ ਹਿੱਸਾ ਹੈ, ਉਹ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਜ਼ਰੂਰ ਲੈ ਕੇ ਆਵਾਂਗੇ, ਪਰ ਮੁੱਢਲੀ ਪੁੱਛਗਿੱਛ ਦੇ ਵਿੱਚ ਜੋ ਗੱਲਾਂ ਸਾਹਮਣੇ ਆਈਆਂ ਨੇ ਕਿ ਅੰਮ੍ਰਿਤਸਰ ਇਲਾਕੇ ਦੇ ਵਿੱਚ ਇਹ ਜ਼ਿਆਦਾ ਆਪਰੇਟ ਕਰ ਰਹੇ ਸੀ।
ਟੋਟਲ ਕਿੰਨੇ ਬੰਦੇ ਨੇ ਜੀ, ਕਿੰਨੇ ਵੈਪਨ ਬਰਾਮਦ ਹੋਏ ਨੇ?
ਤਿੰਨ ਅਕਿਊਜ਼ਡ ਤੇ ਪੰਜ।